ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪਾਪੜ। ਉਹਦੇ ਲਈ ਮੈਂ ਲਿਆ 4 ਕੱਪ ਦੇ ਕਰੀਬ ਪਾਣੀ ਲਿਆ ਵਾ। ਹਾਂਜੀ, ਇਧਰੋਂ ਲਾਈਟ ਪੈਂਦੀ ਕਰਕੇ ਥੋੜਾ ਪਾਣੀ ਦਾ ਕਲਰ ਹੋਰ ਲੱਗ ਰਿਹਾ ਵਾ। ਤੇ ਆਪਣੇ ਹਾਂਜੀ 4 ਕੱਪ ਹੋ ਚੁੱਕੇ ਆ ਪਾਣੀ ਦੇ। ਜਦੋਂ ਆਪਾਂ ਹੁਣ ਇਹਨੂੰ ਪਾਣੀ ਨੂੰ ਉਬਾਲ ਆਉਣ ਰੱਖ ਦੇਣਾ ਵਾ, ਤੇ ਜਦੋਂ ਪਾਣੀ ਆਪਣੇ ਉਬਾਲ ਆ ਗਿਆ ਚੰਗੀ ਤਰ੍ਹਾਂ, ਤਾਂ ਫਿਰ ਆਪਾਂ ਇਹਦੇ ਵਿੱਚ ਉਹੀ 1 ਕੱਪ ਐਡ ਕਰਾਂਗੇ ਚਾਵਲਾਂ ਦੇ ਆਟੇ ਦਾ। ਹਾਂਜੀ, ਇਹਨੂੰ ਤੁਸੀਂ ਬਾਜ਼ਾਰ 'ਚੋਂ ਬਹੁਤ ਆਸਾਨੀ ਨਾਲ ਮਿਲ ਜਾਂਦਾ ਚਾਵਲ ਦਾ ਆਟਾ। ਜੇਕਰ ਨਹੀਂ ਹੁੰਦੇ ਤਾਂ ਤੁਸੀਂ ਘਰ 'ਚ ਵੀ ਚਾਵਲਾਂ ਦਾ ਆਟਾ ਗ੍ਰਾਈਂਡ ਕਰਕੇ ਬਣਾ ਸਕਦੇ ਹੋ। ਹਾਂਜੀ, ਇਹਨੂੰ ਆਪਾਂ ਇਸੇ ਤਰ੍ਹਾਂ ਤਕਰੀਬਨ 10 ਕੁ ਮਿੰਟ ਪੂਰਾ ਸੇਕ ਲਵਾਉਣਾ ਵਾ। ਜੇਕਰ ਤੁਹਾਨੂੰ ਪਾਣੀ ਇਹਦੇ ਵਿੱਚ ਘੱਟ ਵੱਧ ਲੱਗੇ ਤਾਂ ਤੁਸੀਂ ਪਾਣੀ ਵੀ ਇਹਦੇ 'ਚ ਐਡ ਕਰ ਸਕਦੇ ਹੋ, ਕਿਉਂਕਿ ਇਹ ਆਪਾਂ ਬੈਟਰ ਆਪਣਾ ਪਤਲਾ ਹੀ ਰੱਖਣਾ ਵਾ, ਜ਼ਿਆਦਾ ਗਾੜਾ ਨਹੀਂ ਕਰਨਾਗਾ ਤੇ ਨਾ ਇਹਦੇ 'ਚ ਕੋਈ ਗੰਢ ਰਹਿਣੀ ਚਾਹੀਦੀ ਹੈ। ਇਸ ਨੂੰ ਤੁਸੀਂ ਇਸ ਤਰ੍ਹਾਂ ਹੀ ਹਿਲਾਉਂਦੇ ਰਹਿਣਾ। ਤਕਰੀਬਨ 10 ਕੁ ਮਿੰਟ ਤਾਂ ਲੱਗ ਹੀ ਜਾਂਦੇ ਆ। ਅੱਜ ਵਿੱਚੋਂ ਨਾਲ ਤਾਂ ਚਾਵਲਾਂ ਦਾ ਆਟਾ ਪੱਕ ਜਾਂਦਾ ਚੰਗੀ ਤਰ੍ਹਾਂ ਨਾਲ। ਤੇ ਹਾਂਜੀ, ਹੁਣ ਇਹਦੇ 'ਚ ਆਪਾਂ ਐਡ ਕੀਤਾ 1 ਚਮਚ ਨਮਕ ਦਾ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰ ਲਿਓ। ਤੇ ਹੁਣ ਇਹਦੇ ਵਿੱਚ ਆਪਾਂ ਹਾਂਜੀ 1 ਚਮਚ ਹੀ ਪਾਇਆ ਵਾ ਲਾਲ ਮਿਰਚ ਦਾ, ਮੋਟੀ ਮਿਰਚ ਪਾਈ ਆ ਆਪਾਂ ਕੁੱਟੀ ਹੋਈ। ਤੁਸੀਂ ਭਾਵੇਂ ਕੱਟ ਕਰਕੇ ਪਾ ਸਕਦੇ ਹੋ, ਬਰੀਕ ਵੀ ਪਾ ਸਕਦੇ ਹੋ, ਪਰ ਇਹ ਮੋਟੀ ਥੋੜਾ ਕਲਰ ਸੋਹਣਾ ਲੱਗਦਾ ਇਹਦੇ ਨਾਲ। ਹਾਂਜੀ, ਇਹਨੂੰ ਉਬਾਲ ਆਉਣ। ਹੁਣ ਇਹਦੇ ਵਿੱਚ ਆਪਾਂ ਪਾਇਆ ਵਾ ਜੀ ਧਨੀਆ ਤੇ ਸੁੱਕੀ ਮੇਥੀ ਵੀ ਐਡ ਕਰ ਸਕਦੇ ਆ। ਇਹ ਮੇਥੀ ਜੇ ਪਾਉਣੀ ਤਾਂ ਥੋੜੀ ਜਿਹੀ ਹਿਸਾਬ ਨਾਲ ਘੱਟ ਹੀ ਪਾਉਣੀ ਚਾਹੀਦੀ ਹੈ, ਕਿਉਂਕਿ ਬਾਅਦ ਚ ਨਹੀਂ ਫਿਰ ਨਾ ਕੜੱਤਣ ਆਉਣ ਲੱਗ ਜਾਂਦੀ ਹੈ, ਥੋੜੇ ਜਿਹੇ ਕੌੜੇ ਲੱਗਦੇ ਆ ਪਾਪੜ ਬਾਅਦ ਚ। ਤੇ ਹਾਂਜੀ, ਆਪਣੇ ਬੈਟਰ ਨੂੰ ਆਪਾਂ 2-4 ਕੁ ਮਿੰਟ ਹੋਰ ਸੇਕ ਲਵਾਵਾਂਗੇ। ਆਪਣਾ ਬੈਟਰ ਰੈਡੀ ਹੋ ਚੁੱਕਿਆ ਵਾ। ਹਾਂਜੀ, ਤੇ ਇੱਧਰ ਹੁਣ ਆਪਾਂ ਵੀ ਫੋਇਲ ਪੇਪਰ ਲਿਆ, ਉਹਦੇ ਉੱਤੇ ਨਾ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਆਇਲ ਲਗਾਵਾਂਗੇ ਤਾਂ ਜੋ ਜਿਹੜੇ ਆਪਣੇ ਪਾਪੜ ਨੇ ਉਹ ਹੇਠਾਂ ਨਾ ਚਿਪਕਣ। ਹਾਂਜੀ, ਆ ਵੇਖੋ, ਇੰਨੀ ਕੁ ਇਹਦੀ ਰੱਖਣਾ ਤੁਸੀਂ ਵੀ ਜ਼ਿਆਦਾ ਨਾ ਤਾਂ ਪਤਲਾ ਨਾ ਗਾੜਾ, ਬਸ ਇਸ ਤਰ੍ਹਾਂ ਵੀ ਆਰਾਮ ਦੇ ਨਾਲ ਆਪਾਂ ਕੜਛੀ ਦੀ ਸਹਾਇਤਾ ਦੇ ਨਾਲ ਪਾਪੜ ਆਪਣੇ ਰੱਖ ਦਿੱਤੇ। ਇਹਨਾਂ ਨੂੰ ਧੁੱਪ ਲਵਾਵਾਂਗੇ ਆਪਾਂ ਫਿਰ। ਹਾਂਜੀ, ਆ ਵੇਖੋ, ਸਾਰੇ ਪਾਪੜ ਆਪਾਂ ਇੱਥੇ ਪਾ ਦਿੱਤੇ ਨੇ ਤੇ ਹੁਣ ਇਹਨਾਂ ਨੂੰ ਧੁੱਪ ਰੱਖਾਂਗੇ ਆਪਾਂ। ਤਕਰੀਬਨ 2 ਦਿਨ ਧੁੱਪ ਲੱਗੀ ਆ। ਹਾਂਜੀ, ਫਿਰ ਇਸ ਤਰ੍ਹਾਂ ਦੇ ਬਣ ਗਿਆ, ਛੋਟੇ ਹੋ ਗਏ ਆ। ਤੇ ਹੁਣ ਇੱਧਰ ਆਪਾਂ ਇਹਨਾਂ ਨੂੰ ਫਰਾਈ ਕਰਕੇ ਵੀ ਤੁਹਾਨੂੰ ਦਿਖਾਵਾਂਗੇ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ ਤੇ ਬਹੁਤ ਛੇਤੀ ਤਿਆਰ ਹੋ ਜਾਂਦੇ। ਹਾਂਜੀ, ਇੱਧਰ ਆਪਾਂ ਤੇਲ ਲਿਆ ਵਾ, ਕੜਾਹੀ 'ਚ ਗਰਮ ਕੀਤਾ ਤੇਲ ਤੇ ਆਪਾਂ ਪਾਪੜ ਇਹਦੇ ਵਿੱਚ ਐਡ ਕਰਤੇ ਆ। ਤੇ ਦੇਖਿਓ ਹੁਣ ਕਿੰਨੀ ਛੇਤੀ ਬਣਦੇ ਆ ਤੇ ਬਹੁਤ ਟੇਸਟੀ ਬਣਦੇ ਨੇ ਇਹ। ਤੇ ਆਪਾਂ ਬਾਜ਼ਾਰੂ ਚੀਜ਼ਾਂ ਨਾਲੋਂ ਇਸ ਤਰ੍ਹਾਂ ਚੀਜ਼ਾਂ ਘਰ 'ਚ ਬਣਾਈਏ ਬੱਚਿਆਂ ਵਾਸਤੇ ਤਾਂ ਬਹੁਤ ਵਧੀਆ ਗੱਲ ਆ ਜੀ। ਤੇ ਨਾਲੇ ਤਾਂ ਆਪਾਂ ਨੂੰ ਪਤਾ ਹੁੰਦਾ ਆਪਾਂ ਇਹਦੇ 'ਚ ਕੀ ਐਡ ਕੀਤਾ ਵਾ।
ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਪਾਪੜ ਆਪਣੇ। ਇਸੇ ਤਰ੍ਹਾਂ ਆਪਾਂ ਦੂਸਰੇ ਪਾਪੜ ਵੀ ਇਹਦੇ 'ਚ ਐਡ ਕਰਾਂਗੇ। ਹਾਂਜੀ, ਫਰਾਈ ਕਰ ਲੈਂਦੇ ਉਹਨਾਂ ਨੂੰ ਵੀ, ਕਿਉਂਕਿ ਧੁੱਪ ਲੱਗਣਾ ਇਹਦੀ ਸਾਈਜ਼ ਥੋੜ੍ਹੇ ਛੋਟੇ ਹੋ ਗਏ ਸੀਗੇ ਸਾਈਜ਼ ਦੇ। ਤੇ ਹਾਂਜੀ, ਆ ਵੇਖੋ ਹੁਣ ਇਹ ਤਿਆਰ ਹੋ ਚੁੱਕੇ ਆ, ਪਾਪੜ ਵਧੀਆ ਬਣ ਚੁੱਕੇ ਆ ਆਪਣੇ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰੇ ਜ਼ਰੂਰ ਟਰਾਈ ਕਰਨਾ ਜੀ। ਇਹਨਾਂ ਨੂੰ ਬਣਾਉਣ ਲਈ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਹਾਂ, ਬਸ ਸਿਰਫ 2 ਕੁ ਦਿਨ ਧੁੱਪ ਜ਼ਰੂਰ ਲਾਉਣੀ ਪੈਂਦੀ ਹੈ। ਜਦੋਂ ਹੁਣ ਜ਼ਿਆਦਾ ਗਰਮੀ ਹੋ ਨਾ, ਉਸ ਵੇਲੇ ਤੁਸੀਂ ਜਿੰਨੇ ਮਰਜ਼ੀ ਬਣਾ ਕੇ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੁੰਦੇਗੇ। ਇਹਨਾਂ ਨੂੰ ਜਿੰਨਾ ਟਾਈਮ ਮਰਜ਼ੀ ਤੁਸੀਂ ਮਹੀਨਾ ਇੱਕ ਸਟੋਰ ਕਰਕੇ ਰੱਖ ਸਕਦੇ ਹੋ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹਾਂਜੀ, ਆ ਵੇਖੋ ਕਿੰਨੇ ਵਧੀਆ ਪਾਪੜ ਬਣ ਕੇ ਤਿਆਰ ਹੋਏ ਨੇ। ਜੇਕਰ ਤੁਸੀਂ ਥੋੜ੍ਹਾ ਹੋਰ ਟੇਸਟੀ ਬਣਾਉਣਾ ਚਾਹੁੰਦੇ ਹੋ, ਤੁਸੀਂ ਇਹਨਾਂ ਦੇ ਉੱਪਰ ਮਸਾਲਾ ਐਡ ਵੀ ਭੁੱਕ ਸਕਦੇ ਹੋ, ਜਿਵੇਂ ਮਿਰਚ ਵਗੈਰਾ। ਹਾਂਜੀ, ਆ ਵੇਖੋ ਕਿੰਨੇ ਵਧੀਆ ਤਿਆਰ ਹੋਇਆ। ਵੀਡੀਓ ਵੇਖਣ ਲਈ ਧੰਨਵਾਦ ਜੀ।